ਬਲਾਕ ਖੇੜਾ ਦੇ ਨੇੜੇ ਪਿੰਡ ਬਰਾਸ ਦੇ ਗੁਰਦੁਆਰਾ ਸਾਹਿਬ ਵਿਖੇ ਸਮੂਹ ਨਗਰ ਵਾਸੀਆਂ ਦਾ ਇਕੱਠ ਹੋਇਆ, ਜਿੱਥੇ ਸਮੂਹ ਨਿਵਾਸੀਆਂ ਨੇ ਸਰਬਸਹਿਮਤੀ ਨਾਲ ਅਮਰੀਕ ਸਿੰਘ ਦੀ ਸਰਪੰਚ ਦੇ ਅਹੁਦੇ ਲਈ ਚੋਣ ਕੀਤੀ। ਇਕੱਠੇ ਹੋਏ ਸਾਰੇ ਹੀ ਪਤਵੰਤਿਆਂ ਨੇ ਅਮਰੀਕ ਸਿੰਘ ਦੇ ਸਰੋਪਾ ਪਾ ਕੇ ਮੁਬਾਰਕਾਂ ਦਿੱਤੀਆਂ। ਵਿਸ਼ੇਸ਼ ਤੌਰ ਤੇ ਪਹੁੰਚ ਕੇ ਹਲਕਾ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਨੇ ਸਮੂਹ ਨਗਰ ਵਾਸੀਆਂ ਨੂੰ ਪਿੰਡ ਵਿੱਚ ਪਹਿਲੀ ਵਾਰ ਸਰਬਸਹਿਮਤੀ ਕਰਨ ਤੇ ਮੁਬਾਰਕਬਾਦ ਦਿੱਤੀ।
ਸਾਡੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਇਤਿਹਾਸਕ ਬੜਾ ਪਿੰਡ ਔਰ ਸਾਡਾ ਅਹਿਮ ਪਿੰਡ ਹੈ ਬਰਾਸ। ਔਰ ਮੈਂ ਸਭ ਤੋਂ ਪਹਿਲਾਂ ਸਮੁੱਚੇ ਨਗਰ ਨਿਵਾਸੀਆਂ ਨੂੰ, ਸਾਡੀਆਂ ਮਾਤਾਵਾਂ, ਭੈਣਾਂ, ਸਾਡੇ ਬਜ਼ੁਰਗ, ਨੌਜਵਾਨ ਵੀਰ, ਉਹਨਾਂ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਸਰਬਸੰਮਤੀ ਨਾਲ ਪੰਚਾਇਤ ਚੁਣੀ ਹੈ। ਸਾਡਾ ਛੋਟਾ ਵੀਰ ਸਰਦਾਰ ਅਮਰੀਕ ਸਿੰਘ ਨੂੰ ਸਰਪੰਚ ਚੁਣਿਆ, ਆਪਣੇ ਪੰਚ ਚੁਣ ਰਹੇ ਨੇ। ਸੋ ਸਭ ਤੋਂ ਪਹਿਲਾਂ ਮੈਂ ਸਮੁੱਚੇ ਨਗਰ ਨੂੰ ਪੰਜਾਬ ਸਰਕਾਰ ਵੱਲੋਂ, ਆਪਣੇ ਵੱਲੋਂ ਔਰ ਪੂਰੀ ਜਿਹੜੀ ਸਾਡਾ ਡਿਸਟ੍ਰਿਕਟ ਉਹਦੇ ਵੱਲੋਂ ਵਧਾਈ ਦਿੰਦੇ ਹਾਂ, ਕਿਉਂਕਿ ਇਹ ਤਾਂ ਵਧਾਈ ਹੈ ਡਿਸਟ੍ਰਿਕਟ ਵੱਲੋਂ ਕਿ ਇਹ ਪਿੰਡ ਕਦੇ ਸੰਮਤੀ ਨਹੀਂ ਸੀ ਹੋਈ, ਪਹਿਲੀ ਵਾਰ ਸੰਮਤੀ ਹੋਈ ਹੈ। ਸੋ ਬਹੁਤ ਵੱਡਾ ਕਾਰਜ ਇਹ ਸਾਡੀ ਸੰਗਤ ਨੇ ਕੀਤਾ, ਜੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਸੀ ਕਿ ਪਿੰਡਾਂ ਵਿੱਚ ਸੰਮਤੀ ਹੋਣੀ ਚਾਹੀਦੀ ਹੈ, ਔਰ ਸੰਮਤੀ ਵੀ ਪਿਆਰ ਨਾਲ, ਪਰਚੇ ਰੱਦ ਕਰਕੇ ਨਹੀਂ। ਅੱਜ ਸਾਡੇ ਜਿਹੜੀ ਸੰਮਤੀਆਂ ਹੋ ਰਹੀਆਂ ਪਿਆਰ ਨਾਲ ਹੋ ਰਹੀਆਂ ਨੇ, ਔਰ ਸਾਰੇ ਪਾਰਟੀਆਂ ਦੇ ਸਤਿਕਾਰਯੋਗ ਸ਼ਖਸੀਅਤਾਂ ਵੀ ਖੜੀਆਂ ਨੇ, ਪਿੰਡ ਦੇ ਸਾਡੇ ਬਜ਼ੁਰਗ ਖੜੇ ਨੇ, ਸਾਡੇ ਮੋਹਤਬਰ ਸ਼ਖਸੀਅਤਾਂ ਪਿੰਡ ਦੀਆਂ ਖੜੀਆਂ ਨੇ, ਔਰ ਉਹਨਾਂ ਨੇ ਉਪਰਾਲਾ ਕੀਤਾ। ਮੈਂ ਧੰਨਵਾਦ ਕਰਦਾ ਇਹਨਾਂ ਦਾ ਕਿ ਇਹਨਾਂ ਨੇ ਇੱਕ ਬੜੇ ਵਧੀਆ ਕਾਰਜ ਕੀਤਾ। ਪਾਰਟੀਬਾਜ਼ੀ ਖਤਮ ਕਰਕੇ ਅਸੀਂ ਪਿੰਡਾਂ ਦੀ ਡਿਵੈਲਪਮੈਂਟ ਵੱਲ, ਸਾਡੇ ਨੌਜਵਾਨਾਂ ਨੂੰ ਗੇਮਾਂ ਤੇ ਉਹਨਾਂ ਨੂੰ ਨੌਕਰੀਆਂ ਦੇਣ ਵੱਲ ਸਾਡਾ ਧਿਆਨ ਹੋਣਾ ਚਾਹੀਦਾ। ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਉਹ ਤਾਂ ਹੀ ਬਣੂਗਾ ਜੇ ਅਸੀਂ ਸਾਰੇ ਰਲ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡਾਂ ਵਿੱਚ ਧੜੇਬੰਦੀ ਖਤਮ ਕਰਕੇ ਆਪਣੇ ਪਿੰਡ ਨੂੰ ਵਧੀਆ ਬਣਾਵਾਂਗੇ। ਅਸੀਂ ਕੰਪੀਟੀਸ਼ਨ ਇਹ ਕਰਾਂਗੇ ਕਿ ਸਾਡਾ ਪਿੰਡ ਦੂਜੇ ਪਿੰਡ ਤੋਂ ਵਧੀਆ ਹੋਣਾ ਚਾਹੀਦਾ, ਨਾ ਕਿ ਪਹਿਲਾਂ ਵਾਂਗ ਲੜਾਈਆਂ ਕਰੀਏ। ਸੋ ਬਹੁਤ ਸਾਰੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਵਾਹਿਗੁਰੂ ਦੀ ਕਿਰਪਾ ਹੋ ਰਹੀ ਹੈ, ਪਰਮਾਤਮਾ ਦਾ ਆਸ਼ੀਰਵਾਦ ਮਿਲ ਰਿਹਾ, ਸੰਮਤੀਆਂ ਹੋ ਰਹੀਆਂ ਨੇ। ਔਰ ਮੈਂ ਜਿੰਨੇ ਵੀ ਪਿੰਡ ਰਹਿ ਗਏ, ਬਹੁਤ ਸਾਰੇ ਅੱਜ ਪਿੰਡਾਂ 'ਚ ਜਾ ਰਿਹਾ, ਸਭ ਨੂੰ ਅਪੀਲ ਕਰਦਾ ਕਿ ਸਰਬਸੰਮਤੀਆਂ ਕਰੋ, ਆਪਣੇ ਉਹ ਲੋਕ ਨੌਜਵਾਨਾਂ ਨੂੰ ਅੱਗੇ ਲੈ ਕੇ ਆਓ, ਜਿਹੜੇ ਲੋਕ ਕੰਮ ਕਰ ਸਕਦੇ ਆ ਉਹਨਾਂ ਨੂੰ ਅੱਗੇ ਲੈ ਕੇ ਆਓ, ਤਾਂ ਕਿ ਆਪਾਂ ਜਿਹੜੀ ਸ਼ਹੀਦਾਂ ਦੀ ਮਹਾਨ ਧਰਤੀ ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਵਾਲੀ ਧਰਤੀ ਨੂੰ ਪੰਜਾਬ ਦਾ ਮੋਹਰੀ ਹਲਕਾ ਬਣਾਈਏ। ਔਰ ਅਸੀਂ ਕੋਈ ਵੀ ਐਸੀ ਸੁਵਿਧਾਵਾ ਸਾਡੇ ਪਿੰਡਾਂ ਵਿੱਚ ਜੋ ਰਹਿ ਜਵੇ ਉਹ ਰਹਿਣ ਨਹੀਂ ਦੇਣੀ, ਸਾਰੇ ਸੁਵਿਧਾਵਾਂ ਪਿੰਡਾਂ ਵਿੱਚ ਪਹੁੰਚਾਈਏ, ਇਹੀ ਟੀਚਾ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਤਿਹਾਸਕ ਫੈਸਲੇ ਲੈ ਰਹੇ ਆ ਜੀ ਪੰਜਾਬ ਦੇ ਲੋਕ, ਕੀ ਲੱਗਦਾ ਇਹ ਸਰਕਾਰ ਦਾ ਅਸਰ ਹੈ ਜਾਂ ਲੋਕ ਇਹ ਆਪਣੇ ਆਪੋ ਇਹ ਕਰ ਰਹੇ?
ਦੇਖੋ, ਲੋਕ ਪੰਜਾਬ ਦੇ ਬੜੇ ਸਿਆਣੇ ਆ, ਜਿਹੜਾ ਕੰਮ ਉਲਝਾਉਂਦੇ ਹੁੰਦੇ ਆ ਉਹ ਲੀਡਰ ਉਲਝਾਉਂਦੇ ਆ।
ਉਹਦੀ ਜ਼ਿੰਮੇਵਾਰੀ ਲੀਡਰ ਨੇ ਕਿਸੇ ਦੇ ਪਰਚਾ ਕਟਾਤਾ, ਕਿਸੇ ਨੂੰ ਉਹ ਕਰਤਾ। ਅਸੀਂ ਆਹ ਸੰਗਤ ਖੜੀ ਹੈ, ਮੇਰੀ ਬੇਨਤੀ ਇਹ ਸੀ ਕਿ ਜਿਹਨੂੰ ਮਰਜ਼ੀ ਸਰਪੰਚ ਬਣਾ ਲਓ, ਪਾਰਟੀ ਬਾਜੀ ਵਾਲਾ ਨਹੀਂ, ਔਰ ਸੰਗਤ ਨੇ ਚੁਣਿਆ। ਸਾਰੀ ਪਾਰਟੀਆਂ ਦੇ ਤੁਸੀਂ ਦੇਖਿਓ ਸ਼ਖਸੀਅਤਾਂ ਉਰੇ ਖੜੀਆਂ ਨੇ। ਸੋ ਸਾਡਾ ਕੰਮ ਹੈ ਸਰਕਾਰਾਂ ਦਾ ਕਿ ਪਿੰਡਾਂ 'ਚ ਇਤਫਾਕ ਰੱਖੀਏ ਔਰ ਨੌਜਵਾਨਾਂ ਨੂੰ, ਚੰਗੇ ਲੋਕਾਂ ਨੂੰ ਅੱਗੇ ਲੈ ਕੇ ਆਈਏ। ਉਹੀ ਟੀਚੇ ਤੇ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਜੋ ਸਾਨੂੰ ਹੁਕਮ ਹੈ ਚੱਲ ਰਹੇ ਅਸੀਂ।
ਹਾਂਜੀ ਸਰ, ਅੱਜ ਤੁਹਾਨੂੰ ਪਿੰਡ ਬਰਾਸ ਦੇ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ, ਕੀ ਕਹਿਣਾ ਉਸ ਬਾਰੇ?
ਇਹਦੇ ਬਾਰੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ। ਸਰਬਸੰਮਤੀ ਨਾਲ ਸਾਰਾ ਪਿੰਡ ਮੇਰੇ ਤੇ ਖੁਸ਼ ਹੋਇਆ ਹੈ, ਜ਼ਿੰਮੇਵਾਰੀ ਦਿੱਤੀ ਹੈ ਤੇ ਸੱਚੇ ਪਾਤਸ਼ਾਹ ਕਿਰਪਾ ਕਰੇ, ਜ਼ਿੰਮੇਵਾਰੀ ਨਿਭਾਉਣ ਦਾ ਟਾਈਮ ਦੇਵੇ ਮੈਨੂੰ ਜੀ, ਇਮਾਨਦਾਰੀ ਦੇ ਨਾਲ ਜ਼ਿੰਮੇਵਾਰੀ ਨਿਭਾਈਏ ਜੀ।
ਅਹ ਸਮੂਹ ਨਗਰ ਦਾ ਧੰਨਵਾਦ ਕਰਦੇ ਹੋ?
ਸਮੂਹ ਨਗਰ ਦਾ ਧੰਨਵਾਦ ਸਾਰਿਆਂ ਦਾ।
ਰਾਏ ਸਾਹਿਬ ਦੀ ਅਗਵਾਈ ਵਿੱਚ ਚੱਲ ਕੇ ਅਹ ਪਿੰਡ ਦੇ ਵਿਕਾਸ ਕਰਵਾਉਂਗੇ?
ਬਿਲਕੁਲ ਜੀ, ਨਾਲ ਕਰਾਂਗੇ ਸਾਰੇ।